ਇਹ ਪੰਜ ਮਹੀਨਿਆਂ ਦੀ ਗੱਭਣ ਪਚਾਸੀ ਹਜ਼ਾਰ ਰੁਪਿਆ। ਇਹ ਕੀ ਰੇਟ ਕਰਤਾ ਇਹਦਾ?
ਇਹਦਾ ਬਾਈ ਜੀ ਰੇਟ ਦਾ ਲੱਖ ਕਰਾ ਲਓ, ਪਚਾਨਵੇਂ ਕਰਾ ਲਓ।
ਤਿੰਨ ਮਹੀਨਿਆਂ ਦੀ ਗੱਭਣ ਆ ਗਈ, ਦੁੱਧ ਚਾਰ ਕਿਲੋ ਆ।
ਮਾਨਸਾ ਹੀ ਬੰਦੇ ਨੇ ਫੋਨ ਕਰਿਆ, ਪੱਚੀ ਮੱਝਾਂ ਚਾਹੀਦੀਆਂ ਤੋਕੜ ਗੱਬਣਾ।
ਅੱਛਾ,
ਕਹਿੰਦਾ ਨੱਬੇ ਕਿੱਲੇ ਠੇਕੇ ਤੇ ਲੈਂਦਾ ਜੀ, ਮੈਂ ਠੇਕੇ ਤੇ ਨਹੀਂ ਲੈਂਦਾ।
ਲੈ ਵੀ ਮਿੱਤਰੋ, ਆਹਾ ਲੈ ਚੱਲ ਲੰਮੀ, ਕੋਈ ਗੱਲ ਨਹੀਂ। ਸਿੰਗਾਂ ਤੋਂ ਫੜ ਕੇ ਤੂੰ ਰੱਸੇ ਤੋਂ ਫੜਨਾ, ਰੱਸੇ ਤੋਂ ਫੜ, ਤੂੰ ਸਿੰਗਾਂ ਤੋਂ ਫੜੀ ਜਾਂਦਾ। ਮੱਝ ਦੀ ਤੂੰ ਤਿੰਨ।
ਪੈਂਦੇ ਇਹ ਮੱਝ ਦੀ ਇਹੀ ਹਕੀਕਤ ਆ ਬਾਈ, ਵੇਖੀ ਸੀ ਮੱਝ ਇਹ ਪਿਛਲੀ ਵੀਡੀਓ ਵਾਲੀ ਆ।
ਹਾਂ ਹਾਂ
ਤਿੰਨ ਹਜ਼ਾਰ ਬੰਦੇ ਨੇ ਸਾਈ ਪਾਤਾ, ਮੁੜ ਕੇ ਦੋ ਦਿਨ ਫੋਨ ਨਹੀਂ ਚੱਕਿਆ। ਦੋ ਦਿਨਾਂ ਬਾਅਦ ਜਦੋਂ ਫੋਨ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਚਾਰ ਤੋਕੜਾਂ ਗੱਬਣਾ ਮੱਝਾਂ ਲੈ ਕੇ ਆਏ ਆ ਮਿੱਤਰੋ, ਤੇ ਕੱਲੀ ਕੱਲੀ ਤੇ ਆਪਾਂ ਤੁਹਾਨੂੰ ਨਾ ਨਿਗਾਹ ਮਾਰ ਕੇ ਦਿਖਾ ਦਿੰਦੇ ਹੈਗੇ। ਇਹ ਤਾਂ ਆ ਗਈਆਂ ਮੱਝਾਂ ਜਿਹੜੀਆਂ ਬਾਈ ਜਗਧੀਰ ਦੀਆਂ ਨਾ ਘਰੇ ਰੱਖੀਆਂ ਹੋਈਆਂ ਨੇ, ਤੇ ਪਰ ਇੱਕ ਤਾਂ ਆ ਗਈ ਪਹਿਲੇ ਨੰਬਰ ਤੇ ਆਹ, ਇਹ ਵੀ ਤੋਕੜ ਗੱਬਣ ਆ ਗਈ, ਤੇ ਇੱਧਰ ਖੜੀਆਂ ਤਿੰਨ ਮੱਝਾਂ। ਇਹ ਦੇਖ ਲਓ ਤੁਸੀਂ, ਚੰਗੇ ਕੱਦ ਕਾਠ ਵਾਲੀਆਂ ਮੱਝਾਂ ਰਹਿਣਗੀਆਂ। ਕੱਦ ਕਾਠ ਦੇ ਵਿੱਚੋਂ ਨਾ ਇੱਧਰ ਖੜੀਆਂ ਮੱਝਾਂ ਜਿਹੜੀਆਂ ਵੀ ਪੂਰੇ ਵੱਡੇ ਕੱਦ ਕਾਠ ਦੀਆਂ ਨਹੀਂ, ਕੋਈ ਛੋਟੇ ਕੱਦ ਕਾਠ ਦੀਆਂ ਮੱਝਾਂ ਮੰਨ ਕੇ ਨਾ ਕੋਈ ਬਾਈ ਕੋਲੇ ਆਇਓ। ਤੇ ਆਜੋ ਬਾਈ ਨਾਲ ਗੱਲਬਾਤ ਕਰਵਾਈਏ, ਇਹਨਾਂ ਝੋਟੀਆਂ ਦੀ ਜਾਣਕਾਰੀ ਲੈ ਕੇ ਦੇਈਏ। ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਨਾ ਗੱਭਣਾਂ ਨੇ, ਕੋਈ ਤਿੰਨ ਮਹੀਨੇ ਦੀਆਂ, ਕੋਈ ਪੰਜ ਮਹੀਨੇ ਦੀਆਂ। ਬਾਈ ਤੋਂ ਜਾਣਕਾਰੀ ਲੈਣੇ ਆ। ਵੀਡੀਓ ਚੰਗੀ ਲੱਗੀ, ਬਾਈ ਦੇ ਰੇਟ ਚੰਗੇ ਲੱਗੇ ਨਾ, ਤੇ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਤੇ ਹੋਰ ਬਾਈ ਜਗਧੀਰ ਕਿਵੇਂ ਆ?
ਠੀਕ ਠਾਕ, ਵਧੀਆ ਬਾਈ ਰਾਮ, ਤੂੰ ਦੱਸ।
ਅੱਛਾ ਬਾਈ ਜਗਧੀਰ, ਜੇ ਆਪਣੇ ਪਿੰਡ ਦੀ ਗੱਲ ਕਰ ਲਈਏ, ਪਿੰਡ ਕਿਹੜਾ ਰਹਿ ਜਾਂਦਾ?
ਪਿੰਡ ਬਾਈ ਜੀ ਆਪਣਾ ਕਲਹਿਰੀ ਹੈ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਬੁਢਲਾਡੇ ਤੋਂ ਅੱਠ ਕਿਲੋਮੀਟਰ ਤੇ ਮਾਨਸਾ ਤੋਂ ਦਸ ਕਿਲੋਮੀਟਰ।
ਅੱਛਾ ਜਗਧੀਰ, ਅੱਜ ਆਪਣੇ ਕੋਲ ਚਾਰ ਆ ਗਈਆਂ ਤੋਕੜਾਂ ਗੱਭਣਾਂ।
ਹਾਂਜੀ ਹਾਂਜੀ।
ਤੇਰੀ ਯਾਰ ਇੱਕ ਪਹਿਲਾਂ ਪਾਈ ਸੀ ਮੈਂ,
ਬਹੁਤ ਬਾਈ ਮੱਝਾਂ ਦੀ ਡਿਮਾਂਡ ਹੋਈ, ਬਹੁਤ ਮੰਗੀਆਂ, ਵੀਹ ਮਿੰਟਾਂ 'ਚ ਆਪਣੀਆਂ ਮੱਝਾਂ ਸੇਲ ਹੋ ਗਈਆਂ ਬਾਈ ਜੀ।
ਕਮਾਲ ਵਾਲੀ ਗੱਲ ਹੈ।
ਬਹੁਤ ਜ਼ਿਆਦਾ, ਦਸ ਦਸ ਹਜ਼ਾਰ ਰੁਪਏ ਆਪਣੀ ਮੱਝ ਦਾ ਉਰੀ ਨਫਾ।
ਹਾਂ,
ਕੈਮਰੇ ਆਪਣੇ ਲੱਗੇ ਹੋਏ ਨੇ, ਹਕੀਕਤ ਹੈ ਉਰੇ ਬੰਦਿਆਂ ਨੇ ਦਿੱਤੀਆਂ ਨਹੀਂ, ਆਪਾਂ ਨੇ ਵੀ ਕੋਈ ਇਤਰਾਜ਼ ਨਹੀਂ, ਆਪਾਂ ਕਹਿਤਾ ਸੀ ਵੀ ਦੇ ਸਕਦੇ ਹੋ, ਕੋਈ ਚੱਕਰ ਨਹੀਂ ਆਪਾਂ ਨੂੰ।
ਅੱਛਾ ਅੱਛਾ, ਠੀਕ ਹੈ।
ਹਾਂ
ਤੇ ਜੇ ਹੁਣ ਕੋਈ ਭਰਾ ਐ ਆਖੇ ਵੀ ਯਾਰ ਇਹ ਗੱਪ ਮਾਰਦਾ ਜਗਧੀਰ।
ਬਾਈ, ਆਪਣੇ ਕੈਮਰੇ ਲੱਗੇ ਹੋਏ ਨੇ, ਰਿਕਾਰਡ ਆ ਸਾਰਾ ਕੁਝ।
ਹਾਂ ਹਾਂ ਹਾਂ,
ਜਿਹੜੇ ਬੰਦੇ ਅੱਜ ਵੀ ਮੰਗੀ ਜਾਂਦੇ ਨੇ, ਮਾਨਸਾ ਹੀ ਬੰਦੇ ਨੇ ਫੋਨ ਕਰਿਆ, ਪੱਚੀ ਮੱਝਾਂ ਚਾਹੀਦੀਆਂ ਤੋਕੜ ਗੱਬਣਾ।
ਅੱਛਾ
ਕਹਿੰਦਾ ਨੱਬੇ ਕਿੱਲੇ ਠੇਕੇ ਤੇ ਲੈਂਦਾ ਜੀ, ਮੈਂ ਠੇਕੇ ਤੇ ਨਹੀਂ ਲੈਂਦਾ।
ਅੱਛਾ, ਵੀ ਇੰਨਾ ਕੰਮ ਮਤਲਬ ਵੀ
ਹਾਂ ਹਾਂ, ਵੀ ਲੈਣੀਆਂ ਕਹਿੰਦਾ ਫੱਗਣ ਚੇਤ ਵਾਲੀਆਂ ਨੇ
ਠੇਕੇ ਤੇ ਜ਼ਮੀਨ ਲੈਣ ਨਾਲੋਂ ਇਹ ਮੱਝ ਤੋਕੜ ਗੱਭਣ ਅੱਗੇ ਆ।
ਬਾਈ। ਉਹ ਤਾਂ ਆਪਾਂ ਨੇ ਉਹਦੇ ਵੀ ਕਿਹਾ ਸੀ ਤੋਕੜ ਗੱਬਣਾ। ਮੈਨੂੰ ਵੀ ਵੈਸੇ ਮੈਸੇਜ ਆਉਂਦੇ ਨੇ ਗਾ ਇਹਦੇ ਵਿੱਚ ਸਬਰ ਹੈ, ਇੱਕ ਤਾਂ ਸਬਰ ਹੈ, ਇੱਕ ਰਿਸਕ ਹੈ।
ਹਾਂ
ਰਿਸਕ ਤਾਂ ਹਰ ਇੱਕ ਚੀਜ਼ 'ਚ ਆਪਣੀ ਜ਼ਿੰਦਗੀ ਆਪਾਂ ਵੀ ਪਾਸੇ ਆਸੇ ਜਾਂਦੇ, ਸਾਰੇ ਕਾਸੇ 'ਚ ਹੀ ਹੈ, ਸਾਹ ਵਾਲੀ ਚੀਜ਼ ਹੈ।
ਹਾਂ,
ਇਹ 'ਚ ਰਿਸਕ ਜ਼ਰੂਰ ਆ, ਪਰ ਇਹ ਘਾਟੇ ਵਾਲਾ ਸੌਦਾ ਨਹੀਂ। ਸੱਜਰ ਮੱਝ ਉਹ ਘਟ ਜੂਗੀ, ਇੱਕ ਨੇ ਘਟਣਾ ਨਹੀਂ।
ਠੀਕ ਹੈ ਗੱਲ।
ਹਾਂਜੀ,
ਆ ਜਾ ਫਿਰ ਕਰ ਆਪਾਂ ਦਿਖਾਈਏ ਜਿਹੜੀ ਤੇਰੀ ਆਹ ਝੋਟੀ ਆ ਗਈ ਇਹ ਪਹਿਲੇ ਨੰਬਰ ਦੇ ਉੱਤੇ। ਦੇਖ ਬੇਲ ਦੀ ਵੀ ਚੰਗੀ ਹੈ, ਕੱਦ ਕਾਠ ਵੀ ਚੰਗਾ ਆ ਗਿਆ ਇਹਦਾ। ਪਹਿਲਾਂ ਤਾਂ ਮੈਨੂੰ ਐਂ ਦੱਸ ਨੇੜੇ ਹੋ ਕੇ ਵੀ ਸੂਆ ਕਿਹੜਾ ਆ ਗਿਆ ਇਹਦਾ?
ਇਹ ਬਾਈ ਸੂਆ ਦੂਜਾ ਰੀਜਨਲ ਸੂਗੀ, ਖਾਸ ਹਰਿਆਣੇ ਦੀ ਝੋਟੀ ਆ ਇਹ।
ਹਾਂ, ਅੱਛਾ,
ਮਾਗਰੇ ਦੇ ਕੱਟੀ 'ਚ ਉੱਥੇ ਆਪਣੇ ਅੱਠ ਕਿਲੋ ਦੁੱਧ ਚੋਇਆ ਥੱਲੋਂ। ਉਹਨਾਂ ਬੰਦਿਆਂ ਨੇ ਕੱਟੀ ਦਿੰਦੇ ਨਹੀਂ ਹਰਿਆਣੇ ਵਾਲੇ, ਕਿਉਂ ਉਹ ਕੱਟੀ ਦੇਣ ਵੀ ਕਿਵੇਂ ਆਪ ਸਾਰੇ ਨੇ, ਉਹ ਦੁੱਧ ਪੰਜ ਕਿਲੋ ਇੱਕ ਦਿਨ ਦਾ ਪਿਆਉਂਦੇ ਨੇ, ਚਾਲੀ ਦਾ ਬਸ ਹੁਣ ਦੁੱਧ ਪਿਆ ਦਿੰਦੇ ਨੇ ਉਹ।
ਠੀਕ ਹੈ। ਅੱਛਾ, ਅੱਛਾ,
ਆਪਾਂ ਕੱਟੀ ਭਾਲਦੇ ਹਾਂ ਪੰਦਰਾਂ ਦੀ।
ਠੀਕ ਹੈ।
ਪੜਤਾ ਤਾਂ ਨਹੀਂ ਖਾਂਦਾ। ਤੇ ਬਾਕੀ ਸਿਰੇ ਇਹ ਅੱਠ ਕਿਲੋ ਉੱਥੇ ਚੋਈ, ਸਾਢੇ ਸਤਾਰਾਂ ਕਿਲੋ ਇਹਦਾ ਦੁੱਧ ਤਿੰਨ ਡੰਗ ਚਵਾਈ ਹੋਈ ਆ, ਆਪਣੇ ਬੰਦਿਆਂ ਨੇ ਵੀਡੀਓ ਦਿੱਤੀ ਸੀ, ਆਪਾਂ ਦੇਖੀਏ ਫੇਰ ਲਿਆਂਦੀ ਇਹਦਾ ਚੰਗਾ ਸਾਰਾ ਰਿਕਾਰਡ ਦੇਖ ਕੇ।
ਹਾਂ, ਅੱਛਾ, ਚਵਾਈ ਹੋਈ ਵੀ ਇਹਦੀ ਸਾਢੇ ਸਤਾਰਾਂ ਦੀ।
ਹਾਂ ਹਾਂ, ਇਹ ਦੂਜਾ ਸੂਆ ਬਾਈ ਰਜਨਾ, ਢਾਈ ਮਹੀਨਿਆਂ ਦੀ ਗੱਭਣ ਇਹ।
ਤੇ ਹੁਣ ਕਿੰਨਵਾਂ ਸੂਆ ਸੂਗੀ? ਢਾਈ ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂ ਹਾਂ, ਚੈੱਕ ਪਾਸ।
ਲੈ ਵੀ ਮਿੱਤਰੋ, ਅਸੀਂ ਬੇਨਤੀ ਕਰਦੇ ਹਾਂ ਆਪਦਾ ਡਾਕਟਰ ਇੱਥੇ ਲੈ ਕੇ ਆਇਓ ਨਾਲ ਆਪਦਾ ਤੇ ਚੈੱਕ ਪਾਸ ਕਰਾ ਕੇ ਲੈ ਜਾਓ। ਲੈ ਵੀ ਖੋਲ ਕੇ ਆਪਾਂ ਤੋੜ ਕੇ ਦਿਖਾਈਏ। ਢਾਈ ਮਹੀਨਿਆਂ ਦੀ ਕਨਫਰਮ ਆ। ਤੇ ਹੁਣ ਜਿਹੜਾ ਹੈਗਾ ਦੁੱਧ
ਹਾਂ ਹਾਂ, ਦੁੱਧ ਬਈ ਚਾਰ ਕਿਲੋ ਆਪਾਂ ਇੱਕੇ ਟਾਈਮ ਚੋਣਾ, ਟੀਕਾ ਨਹੀਂ ਲਾਉਂਦੇ ਤੜਕੇ ਵੇਲੇ।
ਠੀਕ ਆ,
ਦੋਨੇ ਟਾਈਮ ਵੀ ਕੁਛ ਨਹੀਂ ਕਹਿੰਦੀ ਇਹਨਾਂ ਟੀਕਾ ਲਵਾਵੇ, ਪਰ ਆਪਾਂ ਨਾ ਦੁੱਧ ਦਾ ਸਰਕਲ ਤੜਕੇ ਵੇਲੇ ਪਾਉਣਾ ਡੈਰੀ 'ਚ, ਕਿ ਆਪਾਂ ਡੈਰੀ 'ਚ ਦੁੱਧ ਪਾਉਣਾ।
ਠੀਕ ਹੈ। ਲੈ ਵੀ ਆ ਜਾ ਕਰ ਬਾਹਰ ਲਿਆ। ਲਓ ਵੀ ਆਹ ਚੈੱਕ ਕਰ ਲਓ, ਅ ਚੰਗੇ ਕੱਦ ਕਾਠ ਵਾਲੀ ਢਾਈ ਮਹੀਨਿਆਂ ਦੀ ਤੋਕੜ ਗੱਭਣ ਆ ਗਈ। ਮੈਂ ਲੇਵਾ ਤੁਹਾਨੂੰ ਦਿਖਾ ਦਿੰਦਾ। ਲੇਵੇ ਤੋਂ ਜਿਹੜੀ ਹੈਗੀ ਹੈ ਨਾ ਇਹ ਝੋਟੀ ਸਾਫ ਸੁਥਰੇ ਲੇਵੇ ਵਾਲੀ ਆਪਾਂ ਕਹਿ ਸਕਦੇ ਹਾਂ। ਬਾਕੀ ਜਿਹੜਾ ਭਰਾ ਕੋਈ ਇੱਥੇ ਆਊਗਾ ਉਹਦੀ ਤਸੱਲੀ ਕਰ ਲੂਗਾ। ਜਿਹੜਾ ਥਣ ਲੱਗਿਆ ਲੇਵੇ ਨੂੰ ਹਨਾ, ਉਹ ਵੀ ਪੂਰੇ ਗੈਪ ਤੇ। ਆਹ ਦੇਖ ਲਓ ਹੁਣ ਤੁਸੀਂ। ਲੈ ਚੱਲ ਕਰਾਂ ਜਗਤੀਰ, ਇਹ ਕੀ ਕੀ ਰੇਟ ਕਰਤਾ ਇਹਦਾ?
ਇਹਦਾ ਬਾਈ ਜੀ ਰੇਟ ਦਾ ਲੱਖ ਕਰਾ ਲਓ, ਪਚਾਨਵੇਂ ਕਰਾ ਲਓ, ਤਰਾਨਵੇਂ ਹਜ਼ਾਰ ਦੀ ਹਾਂ ਨਾ ਦੇਣੀ ਹੈ ਭਾ, ਤਰਾਨਵੇਂ ਦੀ।
ਕਿੰਨੇ ਦੀ? ਤਰਾਨਵੇਂ ਦੀ।
ਹਾਂਜੀ ਹਾਂਜੀ, ਦੁੱਧ ਬਾਈ ਗਰੰਟੀ ਚਾਰ ਕਿਲੋ, ਥਾਣਾ ਦੀ, ਭਾਰ ਦੀ, ਸਭ ਕਾਸ ਦੀ ਗਰੰਟੀ ਆ।
ਤੇ ਦੁੱਧ ਜਿਹੜਾ ਹੈਗਾ ਗਰੰਟੀ
ਚਵਾਈ ਇਹਦੀ ਮੁੱਠੀ ਵਾਲਾ ਥਾਣਾ ਭੋਲੀ ਜਿਉਂ ਭੂਖ ਵਰਗੀ।
ਪਹਿਲੇ ਸੂਏ ਦਿੱਤਾ ਫਿਰ ਇਹਨੇ ਸਤਾਰਾਂ।
ਹਾਂ ਹਾਂ ਬਾਈ ਦਿੱਤਾ ਬਾਈ, ਰਿਕਾਰਡ ਆ ਸਾਰਾ ਕੁਝ ਪਿਆ ਇਹਦਾ ਆਪਣੇ ਕੋਲ ਬਾਈ।
ਕਮਾਲ ਵਾਲੀ ਗੱਲ ਹੈ ਯਾਰ। ਬੰਦਿਆਂ ਨਾਲ ਗੱਲ ਕਰਾ ਦੇਂਗਾ ਉਹਨਾਂ ਨਾਲ?
ਗੱਲ ਮੇਰੇ ਕੋਲ ਵੀਡੀਓ ਸਾਰਾ ਕੁਝ ਹੈ।
ਅੱਛਾ
ਹਾਂ, ਤੇ ਜੇ ਬੰਦਾ ਇਹਦੀ ਆਪਾਂ ਨੂੰ ਕੱਟੀ ਦਵਾ ਲਿਆਵੇ, ਅੱਜ ਵੀ ਚਾਲੀ ਹਜ਼ਾਰ ਦਿੰਨੇ ਆ, ਮੈਂ ਨਾਲ ਵਗ ਚੱਲੇ ਕੱਟੀ ਦਵਾ ਲਿਆਵੇ।
ਠੀਕ ਹੈ ਗੱਲ, ਆ ਜਾ ਫਿਰ ਕਰਾਂ। ਤੇ ਜਿਹੜੀ ਤੇਰੀ ਦੂਜੇ ਨੰਬਰ ਵਾਲੀ ਝੋਟੀ ਆ ਗਈ ਆਹ, ਇਹ ਇਹਦਾ ਸੂਆ ਦੱਸ।
ਇਹ ਵੀ ਬਾਈ ਦੂਜੇ ਸੂਏ ਸੂਗੀ।
ਅੱਛਾ, ਦੂਜੇ ਸੂਏ, ਠੀਕ ਹੈ।
ਹਾਂ ਹਾਂ,
ਦੂਜਾ ਸੂਆ ਸੂਗੀ ਤੇ ਕਿੰਨੇ ਮਹੀਨੇ ਦੀ ਗੱਭਣ ਆ ਗਈ ਇਹ?
ਇਹ ਬਾਈ ਪੰਜ ਦੀ ਗੱਭਣ ਹੈ। ਹਾਂ, ਥੋੜਾ ਸਿੰਗ ਜ਼ਰੂਰ ਹੈ ਲੈ, ਊਂ ਝੋਟੀ ਬਹੁਤ ਚੰਗੀ ਹੈ।
ਪੰਜ ਦੀ ਗੱਭਣ। ਤੇ ਪੰਜ ਦੀ ਗੱਭਣ ਆ ਗਈ, ਦੁੱਧ ਕਿੰਨਾ ਹੋਣਾ ਥੱਲੇ?
ਇਹ ਬਾਈ ਦੁੱਧੋਂ ਡਰਾਈ ਕਰਤੀ ਆਪਾਂ ਨੇ, ਉੱਥੇ ਚੋਈ ਸੀਗੀ, ਤਿੰਨ ਕਿਲੋ ਦੁੱਧ ਚੋਇਆ ਸੀਗਾ ਬੱਚਾ, ਉਹਨਾਂ ਨੇ ਵੀ ਇਹਦਾ ਕੱਟਾ ਰੱਖ ਲਿਆ, ਇਹਦੇ ਮੈਂ ਕੱਟਾ ਸੀਗਾ।
ਹਾਂ ਹਾਂ, ਅੱਛਾ ਠੀਕ ਹੈ।
ਹਾਂ, ਤੇ ਆਪਾਂ ਨੇ ਛੱਡਤੀ।
ਲਿਆ ਕਰਾਂ ਖੋਲ ਕੇ ਲਿਆ ਇੱਧਰ। ਤੇ ਇਹਦਾ ਰੇਟ ਕੀ ਰਹੂਗਾ ਫਿਰ?
ਇਹਦਾ ਬਾਈ ਦੇਣ ਲੈਣੀ ਸਤਾਸੀ ਕੁਛ ਮਰਜ਼ੀ ਕਰਾ ਲਓ, ਪਚਾਸੀ ਦੀ ਦੇਣੀ ਆਪਾਂ ਨੇ।
ਪਚਾਸੀ ਹਜ਼ਾਰ ਦੀ, ਪੰਜ ਮਹੀਨੇ ਦੀ ਗੱਭਣ।
ਹਾਂ, ਪੰਜ ਮਹੀਨੇ ਦੀ।
ਲਿਆ ਵੀ ਆ ਵੀ ਤੁਹਾਨੂੰ ਮੈਂ ਦੱਸਾਂ, ਚੰਗੇ ਕੱਦ ਕਾਠ ਵਾਲੀ ਤੇ ਥਣ ਲੇਵਾ ਆਪਾਂ ਤੁਹਾਨੂੰ ਕੋਲੇ ਹੋ ਕੇ ਦਿਖਾ ਦਾਂਗੇ। ਲਓ ਵੀ ਆਹ ਚੈੱਕ ਕਰ ਲਓ ਝੋਟੀ ਜਿਹੜੀ ਆਹ ਝੋਟੀ ਆ ਗਈ ਨਾ, ਇਹ ਪੰਜ ਮਹੀਨਿਆਂ ਦੀ ਗੱਭਣ, ਪਚਾਸੀ ਹਜ਼ਾਰ ਰੁਪਿਆ। ਪੰਜ ਮਹੀਨਿਆਂ ਦੀ ਗੱਭਣ ਇਹ, ਕੱਦ ਕਾਠ ਜਮਾ ਓਕੇ ਆ। ਤੇ ਖੜੀ ਦਾ ਲੇਵਾ ਆਪਾਂ ਚੈੱਕ ਕਰਵਾ ਦਾਂਗੇ। ਇਧਰੋਂ ਸਾਈਡ ਤੋਂ ਤੁਸੀਂ ਦੇਖ ਲਓ ਜਿਹੜਾ ਹੈਗਾ ਲੇਵਾ ਇਹਦਾ ਹਨਾ, ਇਹ ਪਿੱਛੋਂ ਲੇਵਾ ਨਹੀਂ ਦਿਖਾਇਆ ਮਾਂ ਦੀ ਧੀ ਨੇ। ਇਹ ਲੈ ਆਹ ਦੇਖੋ ਹੁਣ, ਠੀਕ ਹੈ। ਲਿਆ ਕਰਾਂ, ਲੈ ਚੱਲ। ਲੈ ਵੀ ਪੰਜ ਮਹੀਨਿਆਂ ਦੀ ਗੱਭਣ। ਅੱਛਾ ਜਗਤੀਰ, ਜਿਵੇਂ ਆਹ ਤੇਰੀਆਂ ਦੋ ਝੋਟੀਆਂ ਹੋ ਗਈਆਂ ਤੇ ਪਿਛਲੀ ਆ ਗਈ ਜਿਹੜੀ ਤੀਜੇ ਨੰਬਰ ਦੇ ਉੱਤੇ ਖੜੀ ਆਹ, ਯਾਰ ਕੱਦ ਕਾਠ ਤਾਂ ਇਹਦਾ ਵੀ ਪੂਰਾ ਡਬਲ ਆ ਹਨਾ।
ਹਾਂਜੀ ਬਾਈ ਜੀ, ਬਹੁਤ ਵੱਡੀ ਝੋਟੀ ਹੈ ਬਾਈ।
ਇਹ ਆ ਦੇਖੀ ਕੱਦ ਕਾਠ ਦੀ ਜੱਜਮੈਂਟ ਲਾ ਲਓ ਹੁਣ ਤੁਸੀਂ। ਤੇ ਸੂਆ ਦੱਸ ਇਹਦਾ।
ਸੂਆ ਬਾਈ ਇਹਦਾ ਅਗਲੇ ਨੇ ਤਾਂ ਦੂਜੀ ਕਹੀ ਆਪਾਂ ਨੂੰ, ਪਰ ਆਪਾਂ ਤੀਜੇ ਮੰਨ ਕੇ ਲੈਤੀ ਹੈ।
ਹਾਂ, ਤੀਜੇ ਮੰਨ ਕੇ। ਤੇ ਦੁੱਧ ਕਿੰਨਾ ਹੋਇਆ ਇਹ ਥੱਲੇ?
ਹਾਂ, ਇਹ ਥੱਲੇ ਬਾਈ ਜੀ ਦੁੱਧ ਚਾਰ ਕਿਲੋ ਆ, ਉੱਥੇ ਆਪਾਂ ਅੱਠ ਕਿਲੋ ਚੋਇਆ, ਸਾਢੇ ਸੱਤ ਕਿਲੋ ਦੁੱਧ ਦਾ ਦੋ ਡੰਗ ਚੋਈ ਆਪਾਂ ਨੇ।
ਅੱਛਾ, ਉੱਥੇ ਚੋ ਕੇ ਲੈ ਕੇ ਆਏ ਆ।
ਹਾਂ, ਚੋ ਕੇ ਲਿਆਂਦੀ ਹੈ।
ਕੈ ਮਹੀਨੇ ਦੀ ਗੱਭਣ?
ਇਹ ਬਾਈ ਸਹੀ ਤਿੰਨ ਦੀ, ਤਿੰਨ ਮਹੀਨਿਆਂ ਦੀ।
ਤਿੰਨ ਮਹੀਨੇ ਦੀ। ਠੀਕ ਹੈ, ਤਿੰਨ ਮਹੀਨੇ ਦੀ ਗੱਭਣ ਆ ਗਈ। ਕੀ ਰੇਟ ਰਹੂ ਫਿਰ ਇਹਦਾ?
ਇਹਦਾ ਹੀ ਬਾਈ ਸਤਾਸੀ ਕਰਾ ਲਓ, ਕੁਛ ਕਰੋ, ਇਹ ਵੀ ਪਚਾਸੀ ਹਜ਼ਾਰ ਦੀ ਦੇਣੀ ਆਪਾਂ ਨੇ।
ਖੋਲ ਵੀ ਮੁੰਡਾ ਕਰਾਂ। ਲੈ ਵੀ ਆਹ ਵੀ ਤਿੰਨ ਮਹੀਨਿਆਂ ਦੀ ਗੱਭਣ ਆ ਜਿਹੜੀ, ਆਹ ਚੰਗੇ ਕੱਦ ਕਾਠ ਵਾਲੀ ਦੇਖ ਲਓ ਤੁਸੀਂ। ਖੜੀ ਦਾ ਲੇਵਾ ਇਹਦਾ ਦਿਖਾ ਦਈਏ ਆਪਾਂ, ਹਨਾ। ਆਹ ਦੇਖੋ ਥਣ ਲੇਵਾ ਆਪੇ ਪੂਛ ਪਾਸੇ ਕਰ ਲਈ ਕਰਮ ਵਾਲੀ ਨੇ। ਤੇ ਲੈ ਚੱਲ ਕਰਾਂ ਇੱਧਰ, ਲੈ ਚੱਲ ਉਧਰ, ਲੈ ਚੱਲ ਲੰਮੀ। ਲੈ ਵੀ ਆਹ ਤਿੰਨ ਮਹੀਨਿਆਂ ਦੀ ਤਿੰਨ ਮਹੀਨਿਆਂ ਦੀ ਗੱਭਣ ਆ ਗਈ, ਦੁੱਧ ਚਾਰ ਕਿਲੋ ਆ, ਪਚਾਸੀ ਹਜ਼ਾਰ ਰੁਪਿਆ। ਲੈ ਚੱਲ ਬਾਹਰ, ਕੋਈ ਗੱਲ ਨਹੀਂ, ਇਹ ਥਾਂ ਭੀੜਾ ਬਾਈ ਕੋਲੇ। ਠੀਕ ਹੈ, ਲੈ ਹੁਣ ਦੇਖੋ ਓਏ ਥੱਲੋਂ ਥਣ ਲੇਵੇ ਦੀ ਭਾਈ ਇਹ ਸੋਹਣੀ ਹੈ, ਥਣ ਵੀ ਸੋਹਣਾ ਲੱਗਿਆ। ਲਿਆ ਕਰਾਂ, ਲੈ ਚੱਲ, ਕੋਈ ਗੱਲ ਨਹੀਂ। ਇਹ ਯਾਰ ਨਾ ਭਾਈ ਦੀਆਂ ਤਾਂ ਕਰਕੇ ਇਹਨਾਂ ਦੇ ਬੱਚੇ ਬੁੱਚੇ ਹੈ ਨਹੀਂਗੇ। ਤੇ ਵੀ ਪਚਾਸੀ ਹਜ਼ਾਰ ਰੁਪਏ ਦੀ ਚੰਗੇ ਕੱਦ ਕਾਠ ਵਾਲੀ ਝੋਟੀ ਆ। ਠੀਕ ਹੈ, ਆਹ ਕਰਾਂ ਜਗਧੀਰ ਜਿਹੜੀ ਤੇਰੀ ਚੌਥੇ ਨੰਬਰ ਵਾਲੀ ਹੈਗੀ, ਇਹਦੇ ਭਾਲਦੀ ਆ ਬੱਚਾ। ਬੱਚਾ ਇਹਨੂੰ ਕਿੱਥੇ ਥਿਆਵੇ? ਹਰਿਆਣੇ ਚ ਇਹਦਾ ਬੱਚਾ ਹੈ। ਇਹ ਕਿਹੜੇ ਏਰੀਏ ਦੀਆਂ ਮੱਝਾਂ ਤੇਰੀਆਂ?
ਬੱਚੇ ਕਰਕੇ ਕਰ ਬਾਈ ਹਿਸਾਰ ਦੀਆਂ ਖਾਸ, ਹਿਸਾਰ ਤੇ ਦੋ ਪਿੰਡ ਲਵੇ ਨੇਗੇ, ਉੱਥੋਂ ਲੈਤੀਆਂ ਨੇ ਆਪਾਂ ਨੇ।
ਹਿਸਾਰ ਦੇ। ਹਾਂ
ਸਾਰਾ ਰਿਕਾਰਡ ਇਹਨਾਂ ਦਾ, ਦੋ ਦਿਨ ਆਪਣੇ ਲੱਗੇ ਨੇ।
ਠੀਕ ਹੈ, ਠੀਕ ਹੈ। ਤੇ ਜਿਹੜੀ ਤੇਰੀ ਮਗਰ ਝੋਟੀ ਆ ਗਈ ਆਹ, ਇਹ ਮੱਝ ਦਾ ਸੂਆ ਦੱਸ ਮੈਨੂੰ।
ਇਹਦਾ ਬਾਈ ਅਗਲਾ ਆਪਾਂ ਤਾਂ ਤੀਜੇ ਕਹਿ ਕੇ ਦਿੱਤੀ ਹੈ, ਹੈਗੀ ਵੀ ਤੀਜੀ ਹੈ, ਤੇ ਉਹ ਅਗਲਾ ਆਪਦੇ ਹਿਸਾਬ ਨਾਲ ਲਾ ਲੇ।
ਹਾਂ ਹਾਂ ਠੀਕ ਹੈ, ਠੀਕ ਹੈ।
ਤੀਜੀ ਸੂਰਜ ਨਾਲ ਇਹ ਆਪਾਂ ਜੀਰਾ ਨਹੀਂ ਕਰਦੇ, ਕਈ ਵਾਰੀ ਫੋਨ ਤੇ ਨਾ ਦਸ ਮਿੰਟ ਅਗਲਾ ਇੰਟ ਪਾ ਦਿੰਦਾ।
ਕਿੰਨੇ ਮਹੀਨੇ ਦੀ ਗੱਭਣ? ਖੋਲ ਕਰ। ਤੇ ਪੰਜ ਮਹੀਨੇ ਦੀ ਗੱਭਣ, ਦੁੱਧ ਹੈ ਨਹੀਂ ਹੁਣ ਇਹਦੇ ਥੱਲੇ, ਦੁੱਧ।
ਇਹ ਪੰਜ ਮਹੀਨਿਆਂ ਦੀ ਗੱਭਣ ਬਾਈ ਜੀ। ਹਾਂਜੀ ਹਾਂਜੀ। ਨਾ ਦੁੱਧ ਡਰਾਈ ਹੈ ਬਾਈ ਇਹ। ਧਾਰਾਂ ਹਜੇ ਆਉਂਦੀਆਂ ਨੇ, ਹੁਣ ਮਾਰਦੇ ਆਂ ਤੀਜੇ ਦਿਨ ਅਸੀਂ ਧਾਰਾਂ ਡਰਾਈ ਕਰੀ ਜਾਂਦੇ ਇਹਨੂੰ।
ਅੱਛਾ ਠੀਕ ਹੈ। ਲੈ ਆਹ ਦੇਖ ਲਓ ਮਿੱਤਰੋ।
ਇਹਦਾ ਵੀ ਬੱਚਾ ਰੱਖਿਆ ਕੱਟੀ, ਸੱਤ ਕਿਲੋ ਦੁੱਧ ਸੀ ਉੱਥੇ।
ਹਾਂ, ਸੱਤ ਕਿਲੋ।
ਹਾਂ, ਇਹਨੇ ਉਹ ਜਿਵੇਂ ਆਪਣੇ ਇੱਕ ਡੰਗ ਲੱਗ ਗਿਆ ਦੁੱਧ ਤੇ, ਇਹ ਟੀਕੇ ਨਾਲ ਵੀ ਨਹੀਂ ਲੱਗੀ ਬਾਈ, ਜਿਹੜੀ ਸੱਚਾਈ ਆ।
ਅੱਛਾ ਠੀਕ ਹੈ, ਛੱਡਤਾ।
ਹਾਂ, ਲੱਤਾਂ ਮਾਰਦੀ ਆਪਾਂ ਫਿਰ ਛੱਡਤਾ ਖੜਾ। ਇੱਕ ਦਾ ਆਪਾਂ ਟੀਕਾ ਲਾਉਂਦੇ, ਇੱਕ ਡੰਗ ਲਾ ਕੇ ਦੇਖਿਓ ਵੀ ਚਲੋ ਦੁੱਧ ਜ਼ਿਆਦਾ ਕਰਕੇ ਵੀ ਦੁੱਧ ਮਚਾਉਣਾ ਔਖਾ ਹੋ ਜੂ।
ਠੀਕ ਹੈ, ਹਾਂ,
ਫਿਰ ਹੁਣ ਇਹਦਾ ਦੋ ਦੋ ਕਿਲੋ ਕਰਕੇ ਦੁੱਧ ਸੁਕਾਤਾ ਆਪਾਂ ਨੇ।
ਦੋ ਦੋ ਕਿਲੋ ਕਰਕੇ।
ਹਾਂ,
ਠੀਕ ਹੈ ਗੱਲ। ਤੇ ਤਾਜੀ ਦਾ ਦੁੱਧ ਇਹਦਾ ਕਿੰਨਾ ਗਾ?
ਤਾਜੀ ਦਾ ਬਈ ਇਹਦਾ ਵੀ ਉਹਨਾਂ ਨੇ ਕਿਹਾ ਗਾ ਸਤਾਰਾਂ ਅਠਾਰਾਂ ਲੀਟਰ ਅਸੀਂ ਚੋਇਆ।
ਸਤਾਰਾਂ ਅਠਾਰਾਂ।
ਹਾਂ,
ਠੀਕ ਆ। ਲੈ ਵੀ ਆਹ ਦੇਖ ਲਓ।
ਇਹ ਤਿਆਰ ਮੱਝ ਆਪਣੇ ਸੂਣ ਵੇਲੇ ਦੇਖੀ ਹੋਈ ਆਪਦੀ।
ਠੀਕ ਹੈ, ਆਹ ਦੇਖਿਓ ਮਿੱਤਰੋ, ਇਹ ਜਿਹੜੀ ਹੈਗੀ ਹੈ ਤੋਕੜ ਗੱਭਣ ਪੰਜ ਮਹੀਨਿਆਂ ਦੀ, ਇਹਦਾ ਰੇਟ ਕਿੰਨਾ ਹੈਗਾ?
ਹਾਂ ਬਈ ਪੰਜ। ਇਹਦਾ ਰੇਟ ਬਾਈ ਪਚਾਸੀ ਕਰਾਓ ਕੁਛ ਕਰਾਓ, ਇਹ ਇਕਿਆਸੀ ਹਜ਼ਾਰ ਦੀ ਦੇਣੀ ਆਪਾਂ ਨੇ।
ਠੀਕ ਹੈ, ਇਕਿਆਸੀ ਦੀ। ਲੈ ਵੀ ਮਿੱਤਰੋ ਆਹਾ ਲੈ ਚੱਲ ਲੰਮੀ, ਕੋਈ ਗੱਲ ਨਹੀਂ। ਸਿੰਗਾਂ ਤੋਂ ਫੜ ਕੇ ਤੂੰ ਰੱਸੇ ਤੋਂ ਫੜਨਾ, ਰੱਸੇ ਤੋਂ ਫੜ, ਤੂੰ ਸਿੰਗਾਂ ਤੋਂ ਫੜੀ ਜਾਂਦਾ। ਇਹ ਆਹਾ ਪੰਜ ਮਹੀਨਿਆਂ ਦੀ ਗੱਭਣ ਇਕਿਆਸੀ ਹਜ਼ਾਰ ਰੁਪਈਆ ਰੇਟ। ਲਿਆ ਕਰਾਂ ਮੋੜ ਲਿਆ। ਹੁਣ ਕਿਵੇਂ ਤੁਰੀ ਜਾਂਦੀ ਤੂੰ ਤਾਂ ਸਿੰਗ ਵੜ ਲੈਣਾਗਾ। ਅਰੇ ਇਹ ਲੈ ਵੀ ਆਹ ਦੇਖ ਲਓ। ਲੈ ਚੱਲ ਕਰਾਂ, ਲੈ ਚੱਲ। ਸਿੰਗ ਸੁੰਗ ਕੁੰਡਾ, ਬਾਕੀ ਝੋਲੀ ਜਿਹੜੀ ਹੈਗੀ ਆਪਾਂ ਨੇੜੇ ਹੁਣ ਦਿਖਾ ਦਿੰਨੇ ਆ। ਠੀਕ ਹੈ, ਆਹ ਝੋਲੀ ਹੈ ਇਹਦੀ।
ਇਹਦਾ ਰੇਟ ਆ ਗਿਆ ਪੰਜ ਮਹੀਨਿਆਂ ਦੀ ਗੱਭਣ ਦਾ ਇਕਿਆਸੀ ਹਜ਼ਾਰ ਰੁਪਈਆ। ਓਕੇ ਆ। ਅੱਛਾ, ਜਿਵੇਂ ਹੁਣ ਮੰਨ ਕੇ ਚੱਲ ਗਏ ਜਿਹੜੀਆਂ ਆਪਣੇ ਕੋਲੇ ਚਾਰੇ ਆ ਗਈਆਂ, ਇਹ ਬੰਦਾ ਇੱਥੇ ਆਪਦਾ ਡਾਕਟਰ ਲੈ ਕੇ ਆਵੇ ਤੇ ਆਪਦਾ ਡਾਕਟਰ ਲੈ ਕੇ,
ਹਾਂ ਬਾਈ, ਚੈੱਕ ਕਰਾ ਕੇ ਬਾਈ ਫੇਰ ਮੱਝ ਦੇਵਾਂਗੇ, ਥਣ ਇੱਥੇ ਪਾਸ ਕਰਾਵਾਂਗੇ ਆਪਾਂ।
ਠੀਕ ਹੈ,
ਤੇ ਜੇ ਕੋਈ ਭਾਈ ਆਨਲਾਈਨ ਕਹਿੰਦਾ, ਆਪਾਂ ਆਨਲਾਈਨ ਪਸ਼ੂ ਦਿੰਦੇ ਨਹੀਂ ਬਾਈ।
ਠੀਕ ਹੈ,
ਕਿਉਂ ਨਹੀਂ ਦਿੰਦੇ ਹੈਗੇ? ਇਹ ਪਸ਼ੂ ਕਰਮ ਵਾਲੇ ਜਿੱਥੇ ਚੰਗੇ ਥਾਂ ਜਾਣ, ਜਿਹੜਾ ਕੇਅਰ ਕਰੂਗਾ ਉਹ ਤਾਂ ਆ ਜਾਊਗਾ, ਜਦੋਂ ਲੱਖ ਸਵਾ ਲੱਖ ਲਾਉਣਾ ਕਿਸੇ ਨੇ ਚਾਹਣਾ।
ਹੂੰ
ਤੇ ਨਹੀਂ ਬਾਈ, ਆਨਲਾਈਨ ਸਵਾਲ ਲੈ ਜਾਂਦਾ ਅਗਲਾ, ਪਾ ਕੇ ਸਾਈ ਮੱਝ ਦੀ ਤਿੰਨ ਹਜ਼ਾਰ ਰੁਪਿਆ, ਅਗਲਾ ਮੁੜ ਕੇ ਫੋਨ ਲਾਉਂਦਾ, ਆਪਾਂ ਕਿਸੇ ਦੀ ਰੱਖਣੀ ਨਹੀਂ, ਇਹ ਪਤਾ ਹੈ, ਤੇ ਤਾਂ ਕਰਕੇ ਫਿਰ ਵਾਪਸ ਕਰਨੀ ਪੈਂਦੀ।
ਹੂੰ ਆ ਮੱਝ ਦੀ ਤੂੰ ਤਿੰਨ,
ਇਹ ਮੱਝ ਦੀ ਇਹੀ ਕੀ ਕੀਤਾ ਬਾਈ, ਵੇਖੀ ਸੀ ਮੱਝ ਇਹ ਪਿਛਲੀ ਵੀਡੀਓ ਵਾਲੀ ਹੈ, ਤਿੰਨ ਹਜ਼ਾਰ ਬੰਦੇ ਨੇ ਸਾਈ ਪਾਤਾ, ਮੁੜ ਕੇ ਦੋ ਦਿਨ ਫੋਨ ਨਹੀਂ ਚੱਕਿਆ।
ਹਾਂ ਹਾਂ,
ਦੋ ਦਿਨਾਂ ਬਾਅਦ ਜਦੋਂ ਫੋਨ ਨਾ ਚੱਕਿਆ, ਮੈਸੇਜ ਕਰ ਕਰਕੇ ਉਹਨੂੰ ਇਹੀ ਕਿਹਾ ਹੋਰ ਫੋਨ ਤੋਂ ਲਾ ਕੇ ਵੀ ਭਰਾਵਾ ਆਪਦੀ ਤੂੰ ਪੈਸੇ ਵਾਪਸ ਕਰਾ ਲੈ, ਸਾਨੂੰ ਕੋਈ ਨਹੀਂ ਚੱਕਰ ਦਾ ਮੱਝ ਦਾ।
ਠੀਕ ਹੈ, ਹੂੰ
ਤੇ ਗੱਲ ਕਰ ਵੀ ਉਹਦੀ ਪਹਿਲਾਂ ਬੰਦਾ ਜੇ ਉਰੇ ਆਊਗਾ ਤਸੱਲੀ ਕਰੂਗਾ, ਉਹ ਤੇ ਸਾਰਿਆਂ ਨੂੰ ਵਧੀਆ।
ਸਹੀ ਗੱਲ ਹੈ।
ਹਾਂ ਹਾਂ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਬਾਈ ਛਿਆਲੀ ਪੰਜ ਅਠੱਤੀ।
ਨੰਬਰ ਕਿਹੜਾ ਚੱਲਦਾ? ਠੀਕ ਹੈ। ਲਓ ਵੀ ਇਹ ਸੀ ਬਾਈ ਜਗਤੀਰ, ਠੀਕ ਹੈ, ਤੇ ਇੱਥੇ ਆਇਓ ਬਾਈ ਕੋਲੋਂ ਜਿਹੜੀਆਂ ਗੱਬਣਾ ਆ ਗਈਆਂ, ਤੋਕੜਾ ਗੱਬਣਾ ਮੱਝਾਂ ਪਾਸ ਕਰਕੇ ਲੈ ਜਾਓ। ਧੰਨਵਾਦ ਸਾਰਿਆਂ ਦਾ।